ਬਹੁਤ ਵੱਡੇ ਗਰੋਧ ਆ ਕਿ ਉਹਨਾਂ ਨੂੰ ਕਾਬੂ ਕਰਕੇ ਉਹਨਾਂ ਨੂੰ ਫੜ ਕੇ ਇੱਕ ਜਿਹੜੀ ਗੈਂਗਵਾਰ ਨੂੰ ਸੁਭਾਵਨਾ ਸੀ ਹੋਰ ਕ੍ਰਾਈਮ ਨੂੰ ਦੀ ਸੁਭਾਵਨਾ ਸੀ ਉਹਦਾ ਜਿਹੜਾ ਪਰਦਾ ਫਾਸ਼ ਕੀਤਾ ਉਹਨਾਂ ਨੂੰ ਨਿਰਪੱਖ ਕੀਤਾ ਉਹਦੇ ਨਾਲ ਕੋਤੇ ਡਿਸਕਿਊਟ ਹੋਇਆ ਐਡਿਕ ਬ੍ਰਿੰਦਰ ਗੋਰਾਸੀ ਇਹ 골ਡੀ ਬ੍ਰਾਂਡ ਦਾ ਚਿੰਤਾ ਹੈ। ਇਹ DCP શ્રી ਹਰਪ੍ਰੀਤ ਮਡੇਰ ਜੀ ADCP ਦਰਪਨਾਲੂਗੋਲੀਆ ਤੇ શ્રી सुरेंद्र ਕੁਮਾਰ ਜੀ ACP ਸੈਂਟਰਲ ਇਹਨਾਂ ਦੀ ਅਗਵਾਈ ਹੇਠ ਇੱਕ ਬਹੁਤ ਵੱਡੇ ਗਰੋਹ ਦਾ ਇੱਕ ਉਹਨਾਂ ਨੂੰ ਕਾਬੂ ਕਰਕੇ ਉਹਨਾਂ ਨੂੰ ਫੜ ਕੇ ਇੱਕ ਜਿਹੜੀ ਗੈਂਗਵਾਰ ਹੋਣ ਦੀ ਸੰਭਾਵਨਾ ਸੀ ਹੋਰ ਕ੍ਰਾਈਮ ਹੋਣ ਦੀ ਸੰਭਾਵਨਾ ਸੀ ਉਹਦਾ ਜਿਹੜਾ ਪਰਦਾ ਫਾਸ਼ ਕੀਤਾ ਉਹਨੂੰ ਨਿਊਟਰਲਾਈਜ਼ ਕੀਤਾ ਰਾਹੁਲ ਰੌੜਾ ਜਿਹੜਾ ਕਿ ਕਰੀਬ 12 12 ਮੁਕਦਮਿਆਂ ਦੇ ਵਿੱਚ ਹੁਸ਼ਿਆਰਪੁਰ ਜੇਲ੍ਹ ਦੇ ਵਿੱਚ ਬੰਦ ਸੀ ਉਹਦਾ ਇੱਕ ਹੋਰ ਗੁਰਿੰਦਰ ਗੋਰਾ ਉਦੇ ਨਾਲ ਉਥੇ ਡਿਸਪਿਊਟ ਹੋਇਆ ਇਹ ਜਿਹੜਾ ਗੁਰਿੰਦਰ ਗੋਰਾ ਸੀ ਇਹ 골ਡੀ ਬ੍ਰਾਂਡ ਦਾ ਜੀਜਾ ਸੀ ਇਹਨਾਂ ਦਾ ਆਪਸੀ ਡਿਸਪਿਊਟ ਹੋਇਆ ਉਸ ਡਿਸਪਿਊਟ ਦੇ ਤਹਿਤ ਇਹਨੇ ਉਹਨੂੰ ਗੋਰੇ ਨੂੰ ਗੋਰਾ ਉਹ ਬੰਦਾ ਉਹਦੀ ਬੈਕਗ੍ਰਾਉਂਡ ਦੱਸਿਏ ਇਹ ਦਿੱਲੀ ਪੁਲਿਸ ਨੇ ਇੱਕ ਫੈਲਵਾਨ ਫਰੀਦਕੋਟ ਕਾਂਗਰਸ ਨੇਤਾ ਦੀ ਹੱਤਿਆ ਕੀਤੀ ਸੀ ਇਹਦੇ ਖਿਲਾਫ ਕਰੀਬ ਕਰੀਬ 16 ਪਰਚੇ ਨੇ ਹਿਨਸ ਕ੍ਰਾਈਮ ਦੇ ਡਕੈਤੀ ਮਰਡਰਸ ਦੇ ਉਸ ਕੇਸ ਦੇ ਵਿੱਚ ਇਹ ਹਿਆਰਪੁਰ ਜੇਲ੍ਹ ਦੇ ਵਿੱਚ ਬੰਦ ਸੀ ਇਹਨਾਂ ਦੀ ਆਪਸੀ ਦੋਨਾਂ ਦੀ ਉੱਥੇ ਦੁਸ਼ਮਣੀ ਸੀ ਉਸ ਦੁਸ਼ਮਣੀ ਤਹਿਤ ਰਾਹੁਲ ਰੌਲੇ ਨੇ ਉਹਨੂੰ ਗੋਰੇ ਨੂੰ ਉਹਦੇ ਜਾਨਲੇਵਾ ਹਮਲਾ ਕੀਤਾ ਜਿਹਦੇ ਤਹਿਤ ਇਹਦੇ ਪਰਚਾ ਦਰਜ ਹੋਇਆ ਉਸ ਪਰਚੇ ਜੇਲ੍ਹ ਸੁਪਰਡੈਂਟ ਦੇ ਬਿਆਨਾਂ ਦੇ ਆਧਾਰ ਤੇ ਸਟੇਟਮੈਂਟ ਦੇ ਆਧਾਰ ਤੇ ਜਿਹੜਾ ਪਰਚਾ ਦਰਜ ਹੋਇਆ ਸੀ ਉਸ ਪਰਚੇ 'ਚ ਇਹ ਰਾਹੁਲ ਰੌਲਾ ਦੋਸ਼ੀ ਸੀ ਜਦੋਂ ਇਹ ਮਈ 2024 ਨੂੰ ਜ਼ਮਾਨਤ ਤੋਂ ਬਾਹਰ ਆਇਆ ਬਾਹਰ ਆ ਕੇ ਇਹਨੇ ਉਸ ਬੋਰੇ ਉਸ ਤੋਂ ਗੋਰੀ ਤੋਂ ਡਰਦੇ ਹੋਏ ਪਲੱਸ ਉਹਨਾਂ ਦੇ ਹੋਰ ਜਿਹੜੇ ਮੈਂਬਰ ਆ ਤਾਂ ਕਿ ਇਹਦਾ ਨੁਕਸਾਨ ਨਾ ਕਰ ਦੇਣ ਬਾਹਰ ਉਸ ਗੈਂਗ ਦੇ ਇਹਨੇ ਆਪਣੇ ਵੈਪਨ ਜਿਹੜੇ ਐਮਪੀ ਤੋਂ ਲਿਆਉਣ ਦੇ ਸਿਸਟਮ ਦੇ ਨਾਲ ਆਪਣਾ ਗੈਂਗ ਆ ਜਿਹੜਾ ਮੁਟ ਸਾਬਦ ਕੀਤਾ ਜਿਹਦੇ 6 ਹੋਰ ਮੈਂਬਰ ਸੀ ਉਹ 6 ਮੈਂਬਰ ਆ ਜਿਹੜੇ ਉਹ ਵੀ ਵੱਖ-ਵੱਖ ਕ੍ਰਿਮੀਨਲ ਕੇਸਾਂ ਜੇ ਇਨਵੋਲਵ ਸੀ ਆਪਦੀ ਗੈਂਗ ਤਿਆਰ ਕਰਕੇ ਉਹਨਾਂ ਤੋਂ ਨੰਬਰ 1 ਆਪਣੀ ਪ੍ਰੋਟੈਕਸ਼ਨ ਲਈ ਨੰਬਰ 2 ਉਸ ਗੈਂਗ ਦੇ ਮੈਂਬਰਾਂ ਨੂੰ ਬਦਲਾ ਲੈਣ ਦੀ ਨੀਅਤ ਨਾਲ ਮਾਰਨ ਦੇ ਲਈ ਇਹਨੇ ਇੱਕ ਗੈਂਗ ਸਟੈਬਲਿਸ਼ ਕੀਤਾ ਸੀ ਉਹ ਗੈਂਗ ਸਾਨੂੰ ਸਾਡੇ ਅਧਿਕਾਰੀਆਂ ਨੂੰ ਮਿਲੀ ਸੂਚਨਾ ਦੇ ਆਧਾਰ ਤੇ ਉਹਨਾਂ ਨੇ ਇਸ ਗੈਂਗ ਦੇ ਸਾਰੇ ਮੈਂਬਰ{{\text{ਹੋਟਲ ਰੂਪਾ}}}}{ਜਿਹੜਾ ਕਿ ਹਾਲ ਗੇਟ ਦੇ ਨੇੜੇ ਆ ਉਥੋਂ ਕਾਬੂ ਕਰਕੇ ਇਹਨਾਂ ਤੋਂ ਤਿੰਨ ਵੈਪਨ ਰਿਕਵਰ ਕਰਾਏ ਨੇ ਤੇ ਇਸ ਗੈਂਗ ਨੂੰ ਜਿਹੜਾ ਨਸ਼ਟ ਕੀਤਾ ਇਸ ਤਰ੍ਹਾਂ ਇੱਕ ਜਿਹੜੀ ਹੋਰ ਸੰਭਾਵਿਤ ਲੜਾਈ ਜਾ ਸੰਭਾਵਿਤ ਗੈਂਗਵਾੜ ਤੇ ਹੋਣ ਕਰਕੇ ਨੁਕਸਾਨ ਹੋਣ ਵਾਲਾ ਸੀ ਉਹ ਤੋਂ ਬਚਾ ਹੋਇਆ ਇਹ ਜਿਹੜੇ ਸੱਤੇ ਦੇ ਸੱਤੇ ਬੰਦੇ ਆ ਜਿਹੜੇ ਇਹ ਪੁਲਿਸ ਨੇ ਅੱਜ ਗ੍ਰਿਫਤਾਰ ਕੀਤੇ ਨੇ ਤੇ ਇਹਨਾਂ ਤੋਂ ਰਿਕਵਰੀ ਕੀਤੀ ਆ ਸਰ ਜੀ ਐਗਰ ਦਾ ਨਾਮ ਕੀ ਹੈ ਜਿਹੜੇ ਗੈਂਗ ਬਣੇ ਇਹ ਰਾਹੁਲ ਰੋਲਾ ਗੈਂਗ ਆ ਜੀ ਰਾਹੁਲ ਰੋਲਾ ਇਹ ਤੇ ਡਕੈਤੀ ਦੇ ਤੇ ਹੋਰ ਸੀਨੀਅਰ ਕ੍ਰਾਈਮ ਦੇ ਇਹਦੇ ਵੀ ਕਾਫੀ ਪਰਚੇ ਦਰਜ ਨੇ 12 12 ਪਰਚੇ ਦਰਜ ਨੇ ਜਿਨ੍ਹਾਂ ਦੇ ਵਿੱਚ ਮਰਡਰ ਵੀ ਆ ਡਕੈਤੀ ਵੀ ਆ ਸਨੇਚਿੰਗਸ ਵੀ ਆ ਕਈ ਤਰ੍ਹਾਂ ਦੇ ਪਰਚੇ ਦਰਜ ਆ ਸੀਨੀਅਰ ਕ੍ਰਾਈਮ ਦੇ ਨੇ ਸਾਰੇ ਇਹ 8 ਸਾਲ ਲਗਾਤਾਰ ਜੇਲ੍ਹ ਲੈ ਕੇ ਇਹ ਹੁਣੇ ਮਈ ਦੇ ਵਿੱਚ ਹੀ ਆਲੇ ਬਾਹਰ ਆਇਆ ਸੀਗਾ ਬਾਹਰ ਆ ਕੇ ਨੇ ਆਪਦੇ ਗੈਂਗ ਨੂੰ ਰੀਇਸਟੈਬਲਿਸ਼ ਕਰਕੇ ਆਪਣੀ ਜਿਹੜੀ ਉਹੀ ਆਦਤਾਂ ਤੇ ਉਹੀ ਕੰਮ ਮੁਤਾਬਕ ਇਹਨੇ ਕ੍ਰਾਈਮ ਕਰਨ ਲਈ ਉਹਨਾਂ ਬਣਾਈ ਸੀ ਸਰਪਲੀ ਕਹਿ ਰਹੇ ਕਿ ਇਹ ਜਨਵਾਰ ਨੂੰ ਕਿਸੋ ਬਾਵਨਾ ਸੀ ਇਹਨਾਂ ਦੇ ਟਾਰਗੇਟ ਕੌਣ ਸੀ ਜਿਹਦੇ ਨਾਲ ਇਹ ਨਵਾਂ ਗੈਂਗਵਾ ਹੋ ਸਕਦਾ ਇਹਨਾਂ ਦੇ ਟਾਰਗੇਟ 골ਡੀ ਬਰਾਡ ਜਿਹੜੇ ਗੈਂਗ ਦੇ ਆ ਉਹਨਾਂ ਦੇ ਮੈਂਬਰ ਜਿਨ੍ਹਾਂ ਤੋਂ ਇਹਨੂੰ ਖਤਰਾ ਵੀ ਸੀ ਕਿਉਂਕਿ ਇਹਨਾਂ ਨੇ ਜੇਲ੍ਹ 'ਚ ਉਹਦੇ ਅਟੈਕ ਕੀਤਾ ਸੀ ਉਹਨੇ ਬੇਲ ਆਊਟ ਹੋ ਕੇ ਆ ਗਿਆ ਸੀ ਉਹਨਾਂ ਨੇ ਬਦਲਾ ਲੈ ਕੇ ਇਹਨਾਂ ਤੇ ਵੀ ਇਹਨਾਂ ਨੂੰ ਨੁਕਸਾਨ ਪਹੁੰਚਾਉਣ ਦੀ ਇਹਨੂੰ ਖਤਸ਼ਾ ਸੀਗਾ ਪਲੱਸ ਇਹਨੇ ਆਪਣੇ ਜਿਹੜੇ ਹੋਰ ਕੋਸ਼ ਕਰਾਈਮ ਆ ਜਿਹੜੇ ਰੂਟੀਨ ਦੇ ਵਿੱਚ ਜਿਹੜੇ ਪਹਿਲਾਂ ਇਹ ਕਰਦਾ ਰਿਹਾਗਾ ਉਸ ਤਰ੍ਹਾਂ ਦੇ ਕਰਾਈਮ ਨੂੰ ਅੰਜਾਮ ਦੇਣ ਦਾ ਖਤਸ਼ਾ ਸੀ। ਹੋਟਲ ਦੇ ਵਿੱਚ ਬੈਠੇ ਸੀ ਹੋਟਲ 'ਚ ਬਹਿ ਕੇ ਇਹ ਆਪਣੀ ਪਲੈਨਿੰਗ ਕਰ ਰਹੇ ਸੀ ਉਸ ਪਲੈਨਿੰਗ ਕਰਦਿਆਂ ਨੂੰ ਇਹਨਾਂ ਨੂੰ ਮੌਕੇ ਤੋਂ ਉਥੋਂ ਕਾਬੂ ਕਰਕੇ ਇਹਨਾਂ ਤੋਂ ਵੈਪਨ ਜਿਹੜੇ ਰਿਕਵਰ ਹੋਏ। ਇਹ ਤਾਂ ਪੁਰਾਣੇ ਪੁਰਾਣੇ ਹੈਗੇ ਨੇ ਜੀ ਇਹਨਾਂ ਦੇ ਜਦੋਂ ਤੋਂ 12 ਪਰਚੇ ਦਰਜ ਆ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਰਹੇ ਨੇ ਉਦੋਂ ਤੋਂ ਇਹਦੇ ਪੁਰਾਣੇ ਆ ਕੁਝ ਡੜਾ ਸਟਾ ਗੈਂਬਲਿੰਗ ਜਾਂ ਹੋਰ ਛੋਟੇ ਲੈ ਕੇ ਤੋਂ ਮਰਡਰ ਮਾਰਡਰ ਤੇ ਡਕੈਤੀ ਤੱਕ ਦੇ ਕਰਾਇਮਾਂ ਜਨਰਲ ਨੇ ਸਨੇਚਿੰਗਸ ਬਹੁਤ ਆ ਇਹ ਲਗਾਤਾਰ ਕਾਫੀ ਸਮੇਂ ਦਾ ਹੈਗਾ 8 ਸਾਲ ਤਣੂ ਜੇਲ੍ਹ ਤੋਂ ਹੋ ਗਏ 8 ਸਾਲ ਜਿਹੜੇ ਕੇਸ ਨੂੰ ਜੇਲ੍ਹ ਤੋਂ ਹੋ ਗਏ ਉਦੋਂ ਪਿੱਛੋਂ ਕਿੰਨਾ ਸਮਾਂ ਹੈਗਾ ਤੁਸੀਂ ਅੰਦਾਜ਼ਾ ਲਾ ਸਕਦੇ ਕਿ ਅੰਮ੍ਰਿਤਸਰ ਦੇ ਹੀ 게ਟ ਕੀਮਾ ਸਾਡੇ ਦਾ ਰਹਿਣ ਵਾਲਾ ਹੈਗਾ ਰਾਹੁਲ ਰੋਲਾ ਵੈਪਨ ਦੇ ਰਿਹਾ ਕਿ ਤੁਹਾਨੂੰ ਵੈਪਨ ਇਹਨਾਂ ਨੇ ਮਹਾਰਾਸ਼ਟਰ ਸੌਰੀ ਐਮਪੀ ਦੇ ਵਿੱਚੋਂ ਹੰਦੌਰ ਤੋਂ ਲੈ ਕੇ ਆਇਆ ਸਰ ਮੋਸਟਲੀ ਜਿਹੜੇ ਨੇ ਕਿ ਐਕਸਟਰੈਕਸ਼ਨ ਲੈਣ ਵਾਸਤੇ ਤਮਕਾਉਂਦੇ ਨੇ ਕਿਸੇ ਨੂੰ ਜਾਂ ਕਿਸੇ ਕੋਲੋਂ ਕੋਈ ਨਾ ਕੋਈ ਉਪਕਰਣਾ ਲੁੱਟਵਾਉਂਦੇ ਆ ਇਹ ਇਹ ਬਿਜ਼ਨਸਮੈਨਾਂ ਤੋਂ ਜਾਂ ਹੋਰ ਸਾਰਿਆਂ ਤੋਂ ਹੋ ਜਾਂਦੀ ਆ ਆਪਦੀ ਇੱਕ ਤਰ੍ਹਾਂ ਦੀ ਆਪਦੀ ਧੌਂਸ ਦੇ ਵਿੱਚ ਆਪਦੀ ਗੈਂਗ ਦੀ ਧੌਂਸ ਦੇ ਵਿੱਚ ਇਹ ਹਰ ਤਰ੍ਹਾਂ ਦੇ ਕ੍ਰਾਈਮ ਇਹਨਾਂ ਨੇ ਕੀਤੇ ਸਰ ਸੱਤੋਂ ਗੱਲ ਨਹੀਂ ਜੀ ਹਾਂਜੀ ਸੱਤੋਂ ਜਿਹੜੀ ਗੱਲ ਹੈ ਸਤ ਸਤੋ ਜਿਹੜੇ ਆ ਸਾਰੇ ਇਥੋਂ ਦੇ ਨੇ ਅੰਮ੍ਰਿਤਸਰ ਦੇ ਨੇ ਕਰਨ ਏਲੀਅਸ ਟਡਾ ਗੇਟ ਹੈ ਕੀਮਾ ਲਗੇਦਾ ਆ ਸੁਖਦੀਪ ਵੀ ਤਾਂ ਨੇ اسلامਾਬਾਦ ਦੇ ਪਰਚੇ ਦਰਦ ਨੇ ਅਵੇਸ਼ ਸ਼ਰਮਾ ਇਹ ਵੀ اسلامਾਬਾਦ ਥਾਣੇ ਦਾ ਇੱਕ ਰਾਗਵ ਆ ਉਹ ਵੀ اسلامਾਬਾਦ ਥਾਣੇ ਦਾ ਤੇ ਇੱਕ ਰਮੇਸ਼ ਆ ਉਹ ਵੀ ਗੇਟ ਕੀਮਾ ਦਾ ਸਰ ਇਹ ਗੁਰਲਾਬ ਦੇ ਸਾਥੀ ਕੀ ਜਿਹੜਾ ਜਿੱਦਾ ਕੁੱਝ ਕਰ ਕੁੱਝ ਕੋਈ ਨਹੀਂ ਕੋਈ ਇਹ ਗੁਰਲਾਬ ਦੇ ਸਤ ਜੀ ਖੱਪਰ ਵਿਚਾਰ ਤੇ ਹੋਰ ਨਹੀਂ ਗੁਰਲਾਲ ਗੁਰਲਾਲ ਬਰਾੜ ਦੀ ਗੁਰਲਾਲ ਬਰਾੜ ਹਾਂਜੀ ਗੁਰਦੀ ਬਰਾੜ ਦੇ ਨਾਲ ਹੀ ਸੀ ਉਸ ਗੁਰਲਾਲ ਦੀ ਜੀਤੇ ਉਹਦਾ ਉਹਦਾ ਜੀਤਾ ਹੀ ਹੈ ਨਾ ਉਹ ਗੋਰਾ ਜਿਹੜਾ ਗੋਰਾ ਹੈ ਗੋਲਦੀ ਬਰਾੜ ਦਾ ਚੀਚਾ ਉਹਦਾ ਸਗਾ ਚੀਚਾ ਉਹਨਾਂ ਨੇ ਰਲ ਕੇ ਕ੍ਰਾਈਮ ਕਮਿਟ ਕੀਤਾ ਸੀ ਗੁਰਲਾਲ ਪਹਿਲਵਾਨ ਦਾ ਜਿਹੜਾ ਕ੍ਰਾਈਮ ਉਹਨਾਂ ਨੇ ਕਮਿਟ ਕੀਤਾ ਸੀ ਉਹਦੇ ਜਿਹਨਾਂ ਨੂੰ ਦਿੱਲੀ ਪੁਲਿਸ ਨੇ ਫੜਿਆ ਸੀ ਇਹਦੇ ਓਵਰ ਆਲ ਇਹਦੇ ਆਲਮੋਸਟ ਵੱਖ-ਵੱਖ ਏਜੰਸੀਆਂ ਕੋਲੇ इवन ਦਿੱਲੀ ਦੀਆਂ ਏਜੰਸੀਆਂ ਰੱਖਦੇ ਇਹਨਾਂ ਦੇ ਕਿਵੇਂ ਦਰਜ ਹੋਏ ਰਾਹੁਲ ਉਹ ਰਾ ਦਿੱਲੀ ਦੀਆਂ ਏਜੰਸੀਆਂ ਨਹੀਂ ਵਾਟੀਆਂ ਆਪਸੀ ਏਜੰਸੀਸ ਮੈਂ ਉਹੀ ਦੱਸੀ ਆ ਇਹਨਾਂ ਦੇ ਆਪਸ ਵਿੱਚ ਇਕੱਠੇ ਜੇਲ੍ਹ ਦੇ ਵਿੱਚ ਹਾਰਪੁਰ ਇਕੱਠੇ ਹੋਏ ਉੱਥੇ ਕਿਸੇ ਗੱਲ ਕਰਕੇ ਲੜਾਈ ਹੋਈ ਉਸ ਲੜਾਈ ਦੇ ਤਹਿਤ ਇਹਨਾਂ ਨੇ ਜਿਹੜਾ ਗੋਰੇ ਨੂੰ ਜਿਹੜਾ ਨੁਕਸਾਨ ਪਹੁੰਚਾਇਆ ਤੇ ਮੁਕਦਮਾ ਦਰਜ ਹੋਇਆ ਉਹ ਆਪਸੀ ਰੰਜਿਸ਼ ਦਾ ਕਾਰ ਨਹੀਂ ਬਣ ਗਿਆ